ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਬਹੁਤ ਵਧੀਆ ਆਪਾਂ ਨੂੰ ਅੱਜ ਦੇਖਣ ਨੂੰ ਮਿਲ ਜਾਣਗੇ। ਤੇ ਜਿਹੜੀਆਂ ਮਸ਼ੀਨਰੀਆਂ ਨੇ ਆਪਾਂ ਇੱਕੋ ਘਰ ਦੀਆਂ ਲੈ ਕੇ ਪਹੁੰਚੇ ਹਾਂ, ਤੇ ਪੂਰੀ ਵੀਡੀਓ ਤੁਸੀਂ ਦੇਖਿਓ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਜਦੋਂ ਤੁਸੀਂ ਪੂਰੀ ਵੀਡੀਓ ਦੇਖੋਗੇ ਤਾਂ ਹੀ ਤੁਹਾਨੂੰ ਵਧੀਆ ਤਰੀਕੇ ਨਾਲ ਸਾਰਾ ਕੁਝ ਪਤਾ ਲੱਗੂਗਾ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕੁਝ ਵੇਚਣ ਵਾਸਤੇ ਹੈ, ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਕੋਈ bullet, ਤਾਂ ਨੰਬਰ ਆਪਣਾ ਹਰੇ ਜਿਹੇ ਅੱਖਰਾਂ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ। ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜੋ, ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਤੇ ਪਹਿਲੀ ਗੱਡੀ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ ਆਪਣੀ ਵੀਡੀਓ ਦੀ। ਜਗਰਾਉਂ ਏਰੀਏ ਚੋਂ ਪਹਿਲੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਡਿਮਾਂਡ ਬਹੁਤ ਜ਼ਿਆਦਾ ਆ ਰਹੀ ਸੀਗੀ ਜਗਰਾਉਂ ਏਰੀਏ ਚੋਂ। ਦੋ ਹਜ਼ਾਰ ਨੌ ਮਾਡਲ ਆਪਾਂ ਲੈ ਕੇ ਪਹੁੰਚੇ ਹਾਂ ਇੰਡੀਕਾ ਗੱਡੀ 'ਚ। ਗੱਡੀ ਦਾ ਰੰਗ ਦੇਖ ਲਓ, ਬਾਕੀ ਟਾਇਰ ਦੇਖ ਲਓ। ਜੇ ਆਪਾਂ ਪਾਸਿੰਗ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਉਨੱਤੀ ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ। ਡਿਮਾਂਡ ਡੇਢ ਲੱਖ ਰੁਪਈਆ ਮਾਲਕ ਨੇ ਕਹੀ ਹੈ। ਤੇ ਗੱਡੀ ਬਹੁਤ ਵਧੀਆ ਜੀ, ਡੇਢ ਲੱਖ ਹੀ ਡਿਮਾਂਡ ਆ ਤੇ ਡੇਢ ਲੱਖ ਹੀ ਗੱਡੀ ਚੱਲੀ ਹੋਈ ਆ। ਮਾਲਕ ਨੇ ਕਿਹਾ ਵੀ ਮਾਨਤਾਨ ਪੂਰਾ ਜਾਂਚ ਕੇ ਕਰ ਦਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਕਿਸੇ ਨੂੰ ਗੱਡੀ ਜੇ ਪਸੰਦ ਆਉਂਦੀ ਹੈ, ਮਾਲਕ ਨੇ ਕਿਹਾ ਵੀ ਘਰੇ ਆ ਜਾਓ ਪਹਿਲਾਂ ਤੇ ਚਾਹ ਪਾਣੀ ਪੀਂਦੇ ਆ ਤੇ ਗੱਡੀ ਨੂੰ ਦੇਖ ਲਿਓ, ਚਲਾ ਕੇ ਦੇਖ ਲਿਓ, ਅੰਦਰ ਬਾਹਰੋਂ ਦੇਖ ਕੇ ਆਪਦੀ ਪੂਰੀ ਤਸੱਲੀ ਕਰਕੇ ਉਹ ਤੋਂ ਬਾਅਦ ਬਹਿ ਕੇ ਰੇਟ ਮੁਕਾ ਲਾਂਗੇ ਤੇ ਗੱਡੀ ਸੇਲ ਕਰ ਦਾਂਗੇ। ਤੇ ਜਿਹਨੂੰ ਵੀ ਪਸੰਦ ਆਈ ਹੈ ਜੀ, ਬਾਕੀ ਅੰਦਰੋਂ ਬਹੁਤ ਵਧੀਆ, ਇੰਟੀਰੀਅਰ ਵਗੈਰਾ ਬਹੁਤ ਸਹੀ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ। ਨੰਬਰ ਸਕਰੀਨ ਤੇ ਆ ਮਾਲਕ ਦਾ ਅਠਾਸੀ ਚਾਰ ਸੌ ਛਿਹੱਤਰ ਇੱਕੀ ਅੱਠ ਸੌ ਉਨਤਾਲੀ। ਗੱਲ ਆਪੇ ਕਰ ਲਿਓ ਜਿਹੜੀ ਵੀ ਕਰਨੀ ਹੋਈ। ਸੈਕਿੰਡ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਹਾਡੇ ਸਾਹਮਣੇ ਅਸੀਂ ਵੀਡੀਓ ਇਹਨਾਂ ਨੇ ਬਣਾ ਕੇ ਆਪਣੇ ਕੋਲੇ ਭੇਜੀ ਆ। ਗੱਡੀ ਦੋ ਹਜ਼ਾਰ ਪੰਜ ਮਾਡਲ ਹੈ, ਗੱਡੀ ਏਸੈਂਟ ਹੈ। ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਨੇ ਆਖਿਆ ਵੀ ਗੱਡੀ 'ਚ ਨਾ ਤਾਂ ਕੋਈ ਕਮੀ ਹੈ, ਇੱਕ ਰੁਪਿਆ ਗੱਡੀ ਭਾਲਦੀ ਨਹੀਂ, ਬਹੁਤ ਵਧੀਆ ਕੰਡੀਸ਼ਨ ਦੀ ਗੱਡੀ ਹੈ, ਰੱਖੀ ਬਹੁਤ ਸਾਂਭ ਕੇ ਹੋਈ ਹੈ। ਬਾਕੀ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ, ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਜੀ। ਇਹਨਾਂ ਨੇ ਵਧੀਆ ਵੀਡੀਓ ਆਪਣੇ ਕੋਲੇ ਬਣਾ ਕੇ ਭੇਜੀ ਹੈ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਸਾਰਿਆਂ ਨੂੰ ਗੱਡੀ ਬਹੁਤ ਜ਼ਿਆਦਾ ਪਸੰਦ ਆਊਗੀ। ਤੇ ਰੇਟ ਜਿਹੜਾ ਆਪਣੇ ਕੋਲੇ ਪਹੁੰਚਿਆ ਇੱਕ ਪੱਚੀ ਇੱਕ ਵਾਰੀ ਡਿਮਾਂਡ ਆ। ਮਾਲਕ ਨੇ ਕਿਹਾ ਵੀ ਘਾਟਾ ਵਾਧਾ ਕਰ ਦਾਂਗੇ ਤੇ ਡਿਸਕਾਊਂਟ ਕਰ ਦਾਂਗੇ। ਗੱਡੀ ਖੜੀ ਆ ਗੁਰਦਾਸਪੁਰ ਏਰੀਏ 'ਚ। ਕਿਸੇ ਨੂੰ ਗੱਡੀ ਜੇ ਪਸੰਦ ਆਉਂਦੀ ਆ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਗੁਰਦਾਸਪੁਰ ਜਾ ਕੇ ਦੇਖ ਸਕਦੇ ਹੋ ਗੱਡੀ ਨੂੰ। ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਅਠਾਨਵੇਂ ਸੱਤ ਸੌ ਉਨੱਤੀ ਜ਼ੀਰੋ ਪੈਂਤੀ ਇੱਕੀ, ਇਹ ਮਾਲਕ ਦਾ ਨੰਬਰ ਹੈ। ਜਿਹੜੀ ਵੀ ਗੱਲ ਕਰਨੀ ਹੋਈ, ਕੋਈ ਵੀ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਗੱਲ ਕਰ ਲਿਓ ਜੀ। ਹੁਣ ਆਪਾਂ ਇੱਕੋ ਘਰ ਦੀਆਂ ਦੋ ਗੱਡੀਆਂ ਲੈ ਕੇ ਪਹੁੰਚੇ ਹਾਂ। ਪਹਿਲਾਂ bolero ਗੱਡੀ ਦੀ ਗੱਲ ਕਰਾਂਗੇ, ਅੱਗੇ ਆਪਾਂ ਇੱਕ ਹੋਰ ਗੱਡੀ ਆ ਉਹ ਲੈ ਕੇ ਪਹੁੰਚੇ ਹਾਂ ਜੀ। ਇਹ ਦੋ ਗੱਡੀਆਂ ਇੱਕੋ ਘਰ ਦੀਆਂ ਤੇ ਅੱਗੇ ਦੋ ਮਸ਼ੀਨਰੀਆਂ ਹੋਰ ਹੈ ਜੀ, ਇੱਕ bullet ਇੱਕ ਗੱਡੀ, ਉਹ ਵੀ ਇੱਕੋ ਘਰ ਦੀਆਂ ਦੋਵੇਂ ਮਸ਼ੀਨਰੀਆਂ। ਪਹਿਲਾਂ bolero ਗੱਡੀ ਦੀ ਗੱਲ ਕਰਦੇ ਹਾਂ। ਇਹ ਤੁਸੀਂ ਦੇਖੋ ਪਹਿਲਾਂ ਐਸ ਐਲ ਐਕਸ ਹੈ ਜੀ।
ਤੇ ਕੰਡੀਸ਼ਨ ਪੂਰੀ ਵਧੀਆ। ਜੇ ਆਪਾਂ ਏਰੀਆ ਦੀ ਗੱਲ ਕਰੀਏ ਤਾਂ ਮਾਛੀਵਾੜਾ ਬੇਟ ਇਹਨਾਂ ਦਾ ਏਰੀਆ ਜੀ। ਪਚਾਸੀ ਹਜ਼ਾਰ ਕੁੱਲ ਚੱਲੀ ਹੋਈ ਹੈ, ਸੈਕਿੰਡ ਓਨਰ ਹੈ, ਮਾਡਲ ਦੋ ਹਜ਼ਾਰ ਸਤਾਰਾਂ ਗੱਡੀ ਤੇ ਫੁੱਲ ਗਾਰੰਟੀ ਹੈ ਜੀ A to Z। ਕਿਸੇ ਪਾਸੋਂ ਨਾ ਤਾਂ ਕੋਈ ਡੈਮੇਜ, ਨਾ ਕੋਈ ਲੱਗੀ ਹੋਈ, ਕੋਈ ਰੰਗ ਨਹੀਂ ਹੋਈ, ਗੱਡੀ ਬਹੁਤ ਵਧੀਆ। ਬਾਕੀ ਟਾਇਰਾਂ 'ਚ ਜਿਹੜੇ ਅਲਾਏ ਲੱਗੇ ਹੋਏ ਨੇ ਉਹ ਤੁਸੀਂ ਆਪ ਹੀ ਦੇਖ ਲਓ। ਜਿਹੜੀ ਗੱਡੀ ਹੈ ਇਹਦੀ ਕੰਡੀਸ਼ਨ ਆਪਾਂ ਨੂੰ ਸ਼ੋਰੂਮ ਕੰਡੀਸ਼ਨ ਮਿਲੂਗੀ, ਜਿਵੇਂ ਕਿ ਆਪਾਂ ਸ਼ੋਰੂਮ 'ਚੋਂ ਬਾਹਰ ਕਢਵਾਉਂਦੇ ਗੱਡੀ ਉਵੇਂ ਦੀ ਕੰਡੀਸ਼ਨ ਹੈ। ਬਾਕੀ ਮਾਲਕ ਨੇ ਕਿਹਾ ਵੀ ਰੇਟ ਕਰ ਲਵਾਂਗੇ ਤੇ ਮਾਲਕ ਨੇ ਕਿਹਾ ਵੀ ਕਿਸੇ ਨੂੰ ਗੱਡੀ ਜੇ ਪਸੰਦ ਆਉਂਦੀ ਹੈ ਤਾਂ ਇੱਕ ਵਾਰੀ ਘਰੇ ਆ ਜਾਓ। ਤੇ ਬਾਕੀ ਤੁਸੀਂ ਦੇਖ ਰਹੇ ਹੋ ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਜੀ। ਕਿਸੇ ਨੂੰ ਗੱਲ ਕਰਨੀ ਹੈ, ਕੋਈ ਵੀ ਕੋਈ ਵੀ ਗੱਡੀ ਦੇਖਣ ਦਾ ਇਹ ਚਾਹਵਾਨ ਹੈਗਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਜੀ। ਤੇ ਹੁਣ ਆਪਾਂ ਸੈਕਿੰਡ ਗੱਡੀ ਦੀ ਗੱਲ ਕਰਾਂਗੇ। ਜੈਨ ਗੱਡੀ ਤੁਸੀਂ ਦੇਖ ਰਹੇ ਹੋ ਹੁਣ, ਇਹ ਜਿਹੜੀ ਜੈਨ ਗੱਡੀ ਹੈ ਇਹ ਵੀ ਮਾਲਕ ਦੇ ਘਰੇ ਖੜੀ ਹੈ ਤੇ ਇਹ ਗੱਡੀ ਵੀ ਜਿੱਥੇ bolero ਗੱਡੀ ਖੜੀ ਹੈ ਉਹਨਾਂ ਦੇ ਘਰੇ ਖੜੀ ਹੈ, ਕਿਉਂਕਿ ਦੋਵੇਂ ਗੱਡੀਆਂ ਇੱਕੋ ਮਾਲਕ ਦੀਆਂ। ਜਿਹੜੀ ਗੱਡੀ ਤੁਸੀਂ ਦੇਖ ਰਹੇ ਹੋ ਇਹ ਗੱਡੀ ਦੋ ਹਜ਼ਾਰ ਚਾਰ ਮਾਡਲ ਹੈ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਟਾਇਰ ਟੱਪਾ ਦੇਖ ਲਓ, punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ, ਸਿਲਵਰ ਰੰਗ ਦੇ ਵਿੱਚ ਗੱਡੀ ਹੈ ਜੀ। ਬਾਕੀ ਤੁਸੀਂ ਚਾਰੇ ਪਾਸੋਂ ਦੇਖ ਰਹੇ ਹੋ, ਇਹਨਾਂ ਨੇ ਫੋਟੋਆਂ ਵਧੀਆ ਆਪਣੇ ਕੋਲ ਖਿੱਚ ਕੇ ਭੇਜੀਆਂ। ਜੇ ਆਪਾਂ ਅੰਦਰੋਂ ਦੇਖੀਏ ਤਾਂ ਸੀਟ ਕਵਰ ਆ ਤੇ ਮੈਟਿੰਗ ਮੈਟ ਸਾਰਾ ਕੁਝ ਆਪਾਂ ਨੂੰ ਮਿਲੂਗਾ। ਕਿਸੇ ਨੂੰ ਗੱਡੀ ਜੇ ਪਸੰਦ ਆਉਂਦੀ ਹੈ ਤਾਂ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਰੇਟ ਜਿਹੜਾ ਮੰਗਿਆ ਗਾ ਉਹ ਮਾਲਕ ਨੇ ਸੱਠ ਹਜ਼ਾਰ ਰੁਪਏ ਕਿਹਾ ਹੈਗਾ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਜਿਹੜੀ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਜੀ, ਤੇ ਗੱਲਬਾਤ ਕਰਕੇ ਤੇ ਜੋ ਵੀ ਪੁੱਛਣਾ ਪੁੱਛ ਲਿਓ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ ਤੇ ਅੱਗੇ ਤੁਹਾਨੂੰ ਹੋਰ ਵੀ ਮਸ਼ੀਨਰੀਆਂ ਦੇਖਣ ਨੂੰ ਮਿਲ ਜਾਣਗੀਆਂ ਤੇ ਪੂਰੀ ਵੀਡੀਓ ਦੀ ਆਪਾਂ ਗੱਲ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਆਪਣੇ ਚੈਨਲ ਬਾਰੇ ਤੁਸੀਂ ਦੱਸੋ ਜੀ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ, ਚੈਨਲ ਕਿਵੇਂ ਦਾ ਲੱਗ ਰਿਹਾ। ਜੇ ਤੁਸੀਂ ਇਸੇ ਤਰ੍ਹਾਂ ਦੀ ਵੀਡੀਓ ਡੇਲੀ ਦੇਖਣਾ ਚਾਹੁੰਦੇ ਹੋ ਜੀ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਨਵੀਂ ਵੀਡੀਓ ਦਾ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਬਾਕੀ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ ਕਰਨਾ ਨਾ ਭੁੱਲਿਓ, ਵੀਡੀਓ ਨੂੰ ਸਾਰੇ ਲਾਈਕ ਜ਼ਰੂਰ ਕਰ ਦਿਓ ਜੀ। ਬਾਕੀ ਪਹਿਲੀ ਵਾਰ ਪਹੁੰਚੇ ਹੋ ਤੇ ਜ਼ਰੂਰ ਦੱਸਿਓ ਚੈਨਲ ਬਾਰੇ, ਠੀਕ ਹੈ ਜੀ। ਬਾਕੀ ਕਿਸੇ ਨੇ ਐਡ ਜੇ ਕਰਵਾਉਣੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਵੀ ਗੱਡੀ, ਮੋਟਰਸਾਈਕਲ, ਕੋਠੀ, ਘਰ, ਮਕਾਨ ਕੁਛ ਵੀ ਹੈ, ਚਾਹੇ ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਜੀ ਆਹ ਕੁਛ ਆਪਣੇ ਕੋਲੇ ਭੇਜ ਦਿਓ, ਠੀਕ ਹੈ ਜੀ। ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ, ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀਗਾ, ਤੇ ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ।
ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ bullet ਤੇ ਇੱਕ ਗੱਡੀ, ਦੋਵੇਂ ਇੱਕੋ ਘਰੇ ਮਿਲ ਜਾਣਗੀਆਂ ਮਸ਼ੀਨਰੀਆਂ ਤੇ ਬਹੁਤ ਵਧੀਆ ਹਾਲਤ 'ਚ, ਤੇ ਮਾਲਕ ਨੇ ਬਹੁਤ ਸਾਰੇ ਆਫਰ ਦਿੱਤੀ ਹੈ, ਤੁਹਾਨੂੰ ਮੈਂ ਸਾਰਾ ਕੁਝ ਦੱਸ ਦਾਂਗਾ। ਮਾਲਕ ਨੇ ਦੱਸਿਆ ਵੀ ਜਿਹੜਾ bullet ਹੈ ਉਹ ਦੋ ਹਜ਼ਾਰ ਉੱਨੀ ਮਾਡਲ ਹੈ, ਰੇਟ ਦੋ ਪੱਚੀ ਹੈ ਤੇ ਸਾਰਾ ਕੁਝ ਮਤਲਬ ਕਿ ਵਧੀਆ ਹੈਗਾ, ਫੁੱਲ ਗਰੰਟੀ ਹੈ ਸਾਰੇ bullet ਦੀ। punjab ਨੰਬਰ ਆਪਾਂ ਨੂੰ ਮਿਲੂਗਾ, ਅੰਮ੍ਰਿਤਸਰ ਮਾਲਕ ਦਾ ਏਰੀਆ ਗਾ। ਮਾਲਕ ਨੇ ਕਿਹਾ ਹੈਗਾ bullet ਜਿਹੜਾ ਬੰਦਾ ਖਰੀਦੂਗਾ, ਮਤਲਬ ਕਿ ਕਿਸੇ ਨੂੰ ਵੀ ਪਸੰਦ ਆਊਗਾ, ਕੋਈ ਖਰੀਦਣ ਵਾਸਤੇ ਆਊਗਾ, ਤਾਂ ਮਾਲਕ ਨੇ ਕਿਹਾ ਇੱਕ ਹਜ਼ਾਰ ਕਿਲੋਮੀਟਰ ਚੱਲੇ ਦੀ ਅਸੀਂ ਗਾਰੰਟੀ ਦੇਵਾਂਗੇ, ਜੇ ਕੁਝ ਵੀ ਹੁੰਦਾ ਤਾਂ ਅਸੀਂ ਜ਼ਿੰਮੇਦਾਰ ਹਾਂ ਜੀ। ਤੇ ਫੁੱਲ ਗਾਰੰਟੀ ਇਹਨਾਂ ਨੇ ਕਹੀ ਹੈ, ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਠੀਕ ਹੈ ਜੀ। ਤੇ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਵੀ ਰੱਖਿਆ ਜੀ ਤੇ ਤੁਹਾਨੂੰ ਮਿਲ ਗਿਆ ਹੋਊਗਾ। ਤੇ ਮਾਲਕ ਨੇ ਇੱਕ ਗੱਲ ਇੱਦਾਂ ਵੀ ਕਹੀ ਹੈ ਵੀ ਜਦੋਂ ਕੋਈ ਵੀ ਖਰੀਦਣ ਦਾ ਚਾਹਵਾਨ ਹੋਊਗਾ, ਕੋਈ ਖਰੀਦਣ ਵਾਸਤੇ ਆਊਗਾ ਤੇ ਮਾਨਤਾਨ ਵੀ ਪੂਰਾ ਕਰਾਂਗੇ ਤੇ ਤੇਲ ਦੀ ਟੈਂਕੀ ਵੀ ਫੁੱਲ ਕਰਾ ਕੇ ਦੇਵਾਂਗੇ। ਬਾਕੀ ਮਾਲਕ ਨੇ ਕਿਹਾ ਵੀ ਕੋਈ ਵੀ ਕੰਮ ਮਤਲਬ ਕਿ ਹੋਣ ਵਾਲਾ ਨਹੀਂ ਹੈਗਾ, ਜੇ ਕਿਸੇ ਨੂੰ ਲੱਗਦਾ ਵੀ ਆਹ ਕੰਮ ਹੋਣ ਵਾਲਾ ਤਾਂ ਮਾਲਕ ਕਹਿੰਦੇ ਵੀ ਅਸੀਂ ਉਹ ਵੀ ਕਰਵਾ ਕੇ ਦੇਵਾਂਗੇ। ਇੰਨਾ ਕੁਛ ਇਹਨਾਂ ਨੇ ਕਿਹਾ। ਬਾਕੀ ਗੱਡੀ ਬਾਰੇ ਇਹਨਾਂ ਨੇ ਬਹੁਤ ਕੁਛ ਦੱਸਿਆ ਹੈਗਾ ਤੇ ਗੱਡੀ ਦਾ ਸਾਰਾ ਕੁਛ ਤੁਹਾਨੂੰ ਮੈਂ ਦੱਸ ਦਾਂਗਾ। ਮਾਲਕ ਨੇ ਕਿਹਾ ਵੀ ਗੱਡੀ ਦੋ ਹਜ਼ਾਰ ਦਸ ਮਾਡਲ ਹੈ ਤੇ ਗੱਡੀ ਅੰਮ੍ਰਿਤਸਰ ਖੜ੍ਹੀ ਹੈ ਤੇ ਜਿਵੇਂ ਕਿ ਤੁਹਾਨੂੰ ਮੈਂ ਕਿਹਾ ਸੀ ਇੱਕ ਹਜ਼ਾਰ ਇਹਨਾਂ ਨੇ ਚੱਲੀ ਦੀ ਗਾਰੰਟੀ ਦਿੱਤੀ ਹੈ ਜੀ। ਇੱਕ ਹਜ਼ਾਰ ਚਲਾ ਕੇ ਦੇਖ ਲਿਓ, ਕੋਈ ਵੀ ਦਿੱਕਤ ਗੱਡੀ 'ਚ ਨਹੀਂ ਆਉਣੀ। ਸੈਂਟਰ ਲੋਕ, ਓਰੀਜਨਲ ਚਾਬੀਆਂ, ਸਾਰਾ ਕੁਝ ਵਧੀਆ ਆਪਾਂ ਨੂੰ ਮਿਲੂਗਾ ਜੀ। ਤੇ ਮਾਲਕ ਨੇ ਕਿਹਾ ਵੀ ਟੈਂਕੀ ਇਹਦੀ ਵੀ ਫੁੱਲ ਅਸੀਂ ਕਰਵਾ ਕੇ ਦੇਵਾਂਗੇ, ਕੋਈ ਵੀ ਕੰਮ ਹੋਣ ਵਾਲਾ ਨਹੀਂ ਹੈਗਾ। ਵੈਸੇ ਤਾਂ ਸਾਰਾ ਕੰਮ ਕਰਵਾਇਆ ਹੋਇਆ, ਮਾਲਕ ਨੇ ਕਿਹਾ ਕੋਈ ਵੀ ਤੁਹਾਨੂੰ ਲੱਗੇ ਵੀ ਇਹ ਕੰਮ ਹੋਣ ਵਾਲਾ ਤਾਂ ਮਾਲਕ ਨੇ ਕਿਹਾ ਕਰਵਾ ਕੇ ਦੇਵਾਂਗੇ, ਠੀਕ ਹੈ ਜੀ। ਬਾਕੀ ਸਾਰਾ ਕੁਝ ਵਧੀਆ, ਏਸੀ ਹੀਟਰ ਤੋਂ ਲੈ ਕੇ ਸਾਰਾ ਕੁਝ ਵਧੀਆ ਆਪਾਂ ਨੂੰ ਮਿਲੂਗਾ। ਰੇਟ ਇੱਕ ਪੱਚੀ ਇਹਨਾਂ ਨੇ ਕਿਹਾ ਜੀ। ਫਿਗੋ ਗੱਡੀ ਆਪਾਂ ਨੂੰ ਇਹ ਮਿਲੂਗੀ। ਬਾਕੀ ਤੁਸੀਂ ਜਾ ਕੇ ਦੇਖ ਲਿਓ, ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਗੱਲਬਾਤ ਕਰ ਲਿਓ ਜੀ। ਤੇ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਵੀ ਰੱਖਿਆ, ਤੁਹਾਨੂੰ ਮਿਲ ਗਿਆ ਹੋਊਗਾ। ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਗੱਡੀਆਂ ਮਸ਼ੀਨਰੀ ਕਿਵੇਂ ਦੀ ਲੱਗੀ ਜਰੂਰ ਦੱਸਿਓ ਤੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣਾ WhatsApp number ਉੱਪਰ ਹਮੇਸ਼ਾ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ।